ਜਿਸ ਕੁੜੀ ਦਾ ਸਿੱਧੂ ਮੂਸੇਵਾਲੇ ਬਾਈ ਨਾਲ ਵਿਆਹ ਹੋਣਾ ਸੀ, ਉਹ ਕੁੜੀ ਹੁਣ ਕਿੱਥੇ ਆ? ਕੀ ਉਹਨੇ ਕਿਸੇ ਹੋਰ ਨਾਲ ਵਿਆਹ ਕਰਾ ਲਿਆ ਜਾਂ ਫਿਰ ਉਹ ਹਜੇ ਕੁਆਰੀ ਏ? ਕੀ ਸਿਚੁਏਸ਼ਨ ਆ ਉਹਨਾਂ ਦੀ, ਦੱਸਾਂਗੇ ਤੁਹਾਨੂੰ ਇਹ ਵੀਡੀਓ ਦੇ ਵਿੱਚ। ਉਸ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਦੋਸਤੋ, ਸੁਣਨ 'ਚ ਇਹ ਆਉਂਦਾ ਆ ਵੀ ਸਿੱਧੂ ਮੂਸੇਵਾਲੇ ਦੀ ਇੰਗੇਜਮੈਂਟ ਹੋ ਗਈ ਸੀ, ਪਰ ਫੈਮਿਲੀ ਵੱਲੋਂ ਇਸ ਗੱਲ ਨੂੰ ਸੀਕ੍ਰੇਟ ਰੱਖਿਆ ਗਿਆ। ਅਤੇ ਇੱਕ ਮੀਡੀਆ ਰਿਪੋਰਟਰ ਨੇ ਜਦੋਂ ਸਿੱਧੂ ਬਾਈ ਦੀ ਮਾਤਾ ਜੀ ਕੋਲੋਂ ਇਹ ਪੁੱਛਿਆ ਵੀ ਤੁਸੀਂ ਸਿੱਧੂ ਦੇ ਵਿਆਹ ਬਾਰੇ ਹੁਣ ਕੀ ਸੋਚਿਆ ਹੈ, ਤੇ ਮਾਤਾ ਜੀ ਨੇ ਕਿਹਾ ਕੁੜੀ ਅਸੀਂ ਲੱਭ ਲਈ ਆ ਤੇ ਹੋਪਫੁਲੀ ਇਲੈਕਸ਼ਨ ਤੋਂ ਬਾਅਦ ਅਸੀਂ ਸਿੱਧੂ ਦੇ ਵਿਆਹ ਦੀ ਡੇਟ ਵੀ ਅਨਾਉਂਸ ਕਰ ਦਾਂਗੇ। ਬਟ ਅਨਫੋਰਚੂਨੇਟਲੀ ਇਦਾਂ ਨਹੀਂ ਹੋ ਪਾਇਆ। ਤੇ ਉਹ ਕੁੜੀ ਜਿਹਦਾ ਸਿੱਧੂ ਮੂਸੇਵਾਲੇ ਨਾਲ ਵਿਆਹ ਹੋਣਾ ਸੀ, ਉਹ ਕੁੜੀ ਦਾ ਨਾਮ ਅਮਨਦੀਪ ਕੌਰ ਦੱਸਿਆ ਜਾਣ ਡਿਆ, ਜਿਹਨੇ ਹਜੇ ਤੱਕ ਵਿਆਹ ਨਹੀਂ ਕਰਾਇਆ। ਹਾਂ ਦੋਸਤੋ, ਸਿੱਧੂ ਮੂਸੇਵਾਲੇ ਬਾਈ ਦੀ ਡੈਥ ਨੂੰ 3 ਸਾਲ ਹੋ ਗਏ ਨੇ, ਪਰ ਉਹ ਕੁੜੀ ਨੇ ਹਜੇ ਤੱਕ ਵਿਆਹ ਨਹੀਂ ਕਰਾਇਆ। ਅਤੇ ਸਿੱਧੂ ਮੂਸੇਵਾਲੇ ਬਾਈ ਦੀ ਸੋਚ ਏਡੀ ਵਧੀਆ ਸੀ, ਉਹ ਕੁੜੀ ਨਾ ਹੀ ਕੋਈ ਐਕਟਰ ਤੇ ਨਾ ਹੀ ਕੋਈ ਮਾਡਲ, ਉਹ ਸਿਰਫ ਇੱਕ ਸਿੰਪਲ ਘਰ-ਬਾਰ ਵਾਲੀ ਕੁੜੀ ਸੀ। ਤੇ ਕਿਹਾ ਇਹ ਵੀ ਜਾਂਦਾ ਆ ਕਿ ਉਹ ਸਿੱਧੂ ਬਾਈ ਦੀ ਹਵੇਲੀ ਹੁਣ ਵੀ ਆਂਦੇ ਜਾਂਦੇ ਨੇ, ਨਿੱਕੇ ਸਿੱਧੂ ਨਾਲ ਖੇਡਦੇ ਵੀ ਨੇ। ਅਤੇ ਕੁਝ ਤਸਵੀਰਾਂ ਵੀ ਬਹੁਤ ਜ਼ਿਆਦਾ ਵਾਇਰਲ ਹੋਣ ਡੀਆਂ, ਜਿਹਦੇ ਵਿੱਚ ਆਹ ਕੁੜੀ ਨੇ ਛੋਟੇ ਸਿੱਧੂ ਨੂੰ ਚੱਕਿਆ ਹੋਇਆ ਵਾ ਤੇ ਇਹ ਕੁੜੀ ਨੇ ਜੋ ਕਿ ਇੱਕ ਦੁਲਹਨ ਦੇ ਕੱਪੜੇ ਪਾਏ ਹੋਏ ਆ। ਤੇ ਚਾਰੇ ਪਾਸੇ ਇਹ ਅਫਵਾਹ ਫੈਲਣ ਡਈ ਸੀ ਵੀ ਆਹ ਕੁੜੀ ਹੀ ਸਿੱਧੂ ਬਾਈ ਦੀ ਮੰਗੇਤਰ ਆ ਤੇ ਇਹਨੇ ਹੁਣ ਵਿਆਹ ਕਰਾ ਲਿਆ ਵਾ, ਬਟ ਇਹੋ ਜਿਹਾ ਕੁਝ ਵੀ ਨਹੀਂ ਆ। ਅਤੇ ਉਸ ਕੁੜੀ ਦਾ ਹਜੇ ਤੱਕ ਵਿਆਹ ਨਾ ਕਰਾਣਾ ਇਹ ਸਾਫ਼ ਸਾਬਿਤ ਕਰਦਾ ਹੈ ਕਿ ਉਸ ਕੁੜੀ ਦੀ ਵੀ ਸਿੱਧੂ ਬਾਈ ਵਰਗੀ ਹੀ ਸੋਚ ਹੋਏਗੀ। ਬਾਕੀ ਤੁਹਾਨੂੰ ਕੀ ਲੱਗਦਾ ਹੈ, ਕਮੈਂਟ ਸੈਕਸ਼ਨ 'ਚ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜਰੂਰ ਕਰਿਓ।